ਜਿੱਥੇ ਇਲਾਕੇ ਦੇ ਵਿੱਚ ਮਾਣ ਵੱਧਦਾ, ਉਸ ਤਰ੍ਹਾਂ ਹੀ ਅੱਜ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਨਜ਼ਦੀਕ ਫੱਗੂਵਾਲੇ ਦਾ ਇੱਕ ਅਨੰਤਵੀਰ ਸਿੰਘ ਫੱਗੂਵਾਲਾ ਬਣਿਆ ਭਾਰਤ ਚੈਂਪੀਅਨ ਸ਼ੂਟਰ। ਅਨੰਤਵੀਰ ਸਿੰਘ ਫੱਗੂਵਾਲੇ ਦਾ ਰਹਿਣ ਵਾਲਾ ਹੈ, ਜਿੱਥੇ ਕਿ ਰਾਈਫਲ ਸ਼ੂਟਿੰਗ ਦੇ ਵਿੱਚ ਹੋਏ ਵੱਡੀਆਂ ਮੱਲਾਂ ਮਾਰਦੇ 68ਵੇਂ ਰਾਸ਼ਟਰੀ ਸਕੂਲ ਗੇਮਾਂ ਦੇ ਵਿੱਚ ਕਿ ਮੱਧ ਪ੍ਰਦੇਸ਼ ਸ਼ਹਿਰ ਦੇ ਭੋਪਾਲ ਦੇ ਵਿੱਚ ਹੋਈਆਂ, ਜਿੱਥੇ ਕਿ ਉਹਦੇ ਵਿੱਚ ਖੇਡਾਂ ਦੇ ਵਿੱਚੋਂ ਖੇਡਦੇ ਗੋਲਡ ਮੈਡਲ ਜਿੱਤ ਕੇ ਜਿੱਥੇ ਉਹਨੇ ਪੰਜਾਬ ਦੇ ਪਿੰਡ ਫੱਗੂਵਾਲਾ ਦਾ ਨਾਮ ਰੋਸ਼ਨ ਕੀਤਾ। ਉਹਦੀ ਜਾਣਕਾਰੀ ਅਨੰਤਵੀਰ ਦੇ ਪਿਤਾ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜਦੋਂ 1400 ਦੇ ਕਰੀਬ ਖਿਡਾਰੀ ਆਏ ਹੋਏ ਸਨ, ਜਿਸ ਦੇ ਵਿੱਚ ਕਿ ਦੇ ਓਪਨ ਸ਼ੂਟਰ ਸਕੇਟਿੰਗ ਮੁਕਾਬਲੇ ਤੇ ਪਹਿਲੇ ਸਥਾਨ ਪ੍ਰਾਪਤ ਕਰਕੇ ਰਹੇ, ਜਿਸ ਤੋਂ ਬਾਅਦ ਅਨੰਤਵੀਰ ਵੀ ਫੱਗੂਵਾਲਾ ਸਮੇਤ ਸ਼ਿਵਮ ਬੱਤੀ ਮਾਨਸਾ ਤੇ ਹੋਰ ਚੌਧਰੀ ਰੋਪੜ ਬਕਾਇਦਾ ਵੱਖੋ ਵੱਖ ਬੱਚੇ ਖੇਡਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ RDL palace Balad Kalan ਦੇ ਵਿੱਚ ਜਦੋਂ ਪਹੁੰਚਣ ਤੇ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੇ ਕਿਵੇਂ ਉਹਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿੰਡ ਫੱਗੂਵਾਲੇ ਦੇ ਪਿੰਡ ਵਾਸੀ, ਸਰਪੰਚ ਅਤੇ ਹੋਰ ਇਲਾਕੇ ਦੇ ਪਤਵੰਤੇ ਸੱਜਣ ਪਹੁੰਚੇ ਹੋਏ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਫੁੱਲਾਂ ਦੀ ਵਰਖਾ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਪ੍ਰਸ਼ਾਸਨ ਦਾ ਕੋਈ ਵੀ ਅਮਲਾ ਨਾ ਪਹੁੰਚਣਾ ਇੱਕ ਆਪਦੇ ਆਪ ਵਿੱਚ ਸਵਾਲ ਖੜੇ ਨਜ਼ਰ ਆ ਰਿਹਾ, ਜਿੱਥੇ ਕਿ ਉਹਦੇ ਪਰਿਵਾਰ ਵੱਲੋਂ ਵੀ ਇਹਦੇ ਮਨ ਵਿੱਚ ਸੀ ਦੁਖੀ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਹਲਕਾ ਵਿਧਾਇਕ ਜਾਂ ਕੋਈ ਵੀ ਅਫਸਰ ਸਾਹਿਬਾਨ ਨਾ ਪਹੁੰਚਣਾ ਇੱਕ ਆਪਦੇ ਆਪ ਵਿੱਚ ਸਭ ਤੋਂ ਬੜਾ ਦ੍ਰਿਸ਼ ਦੇਖ ਸਕਦੇ ਹੋ। ਤਸਵੀਰਾਂ ਵੀ ਦੇਖ ਸਕਦੇ ਹੋ ਕੱਕਾ ਸਿੰਘ ਫੱਗੂਵਾਲਾ ਅਤੇ ਉਹਨਾਂ ਦੇ ਨਾਲ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਦੇ ਨਾਲ ਪਿੰਡ ਦੇ ਸਰਪੰਚ ਗੁਰਦੀਪ ਸਿੰਘ ਅਤੇ ਉਹਨਾਂ ਦੇ ਨਾਲ ਹਰੀ ਸਿੰਘ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਅਤੇ ਉਹਨਾਂ ਦੇ ਨਾਲ ਹੋਰ ਵੀ ਪਿੰਡ ਦੇ ਸੱਜਣ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਉਹਨਾਂ ਦਾ ਭਾਵ ਸਵਾਗਤ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਪਿੰਡ ਪਹੁੰਚੇ ਤੇ ਜਿੱਥੇ ਕਿ ਘਰਾਚੋਂ ਦੇ ਸਰਪੰਚ ਦਲਜੀਤ ਸਿੰਘ ਅਤੇ ਹੋਰ ਵੱਖ-ਵੱਖ ਪਿੰਡਾਂ ਦੇ ਲੋਕ ਪਹੁੰਚੇ ਹੋਏ ਅਤੇ ਉਹਨਾਂ ਦੇ ਪਿੰਡ ਫੱਗੂਵਾਲੇ ਵੀ ਉਹਨਾਂ ਦੇ ਭਰਵਾਂ ਸਵਾਗਤ। ਤਸਵੀਰਾਂ ਵੀ ਦੇਖ ਸਕਦੇ ਹੋ, ਵੱਡੇ ਕਾਫਲੇ ਨਾਲ ਪਿੰਡ ਫੱਗੂਵਾਲੇ ਵੱਲ ਵਧ ਰਹੇ ਹਨ, ਜਿੱਥੇ ਕਿ ਉਹਨਾਂ ਦਾ ਭਵਾਨੀਗੜ੍ਹ ਦੇ ਵਿੱਚ ਗੁਰਪ੍ਰੀਤ ਸਿੰਘ ਜੀ ਇਵੈਂਟ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਉਹਨਾਂ ਦੀ ਟੀਮ ਵੱਲੋਂ ਭਵਾਨੀਗੜ੍ਹ ਦੇ ਵਿੱਚ ਬੱਸ ਸਟੈਂਡ ਤੇ ਵੀ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਸੱਭਿਆਚਾਰ ਮੰਚ ਵੱਲੋਂ ਨੱਚ ਟੱਪ ਕੇ ਭੰਗੜੇ ਪਾਏ ਜਾ ਰਹੇ ਹਨ ਉਹਨਾਂ ਦੇ ਪਹੁੰਚਣ ਤੇ ਅਤੇ ਉਹਨਾਂ ਨੇ ਪਿੰਡ ਫੱਗੂਵਾਲੇ ਦੇ ਗੁਰਦੁਆਰਾ ਸਾਹਿਬ ਨਤਮਸਤਕ ਹੋਏ, ਜਿੱਥੇ ਕਿ ਉਹਨਾਂ ਨੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਇਸ ਮੌਕੇ ਤੇ ਪਿੰਡ ਦੇ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਸੀ, ਜਿੱਥੇ ਕਿ ਪਿੰਡ ਵਾਸੀਆਂ ਤੇ ਪਿੰਡ ਦੇ ਸਰਪੰਚ ਗੁਰਦੀਪ ਸਿੰਘ ਅਤੇ ਉਹਨਾਂ ਦੇ ਪਿਤਾ ਗੁਰਦੀਪ ਸਿੰਘ, ਜੋ ਕਿ ਬਕਾਇਦਾ ਮੁੱਖ ਅਧਿਆਪਕ ਹਨ ਅਤੇ ਪ੍ਰਿੰਸੀਪਲ ਹਨ ਸਕੂਲ ਪਿੰਡ ਹਰਦਿੱਤਪੁਰਾ ਦੇ। ਅਤੇ ਇਸ ਮੌਕੇ ਤੇ ਅਨੰਤਵੀਰ ਨੇ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਇੱਧਰ ਦੇਖ, ਇਹਨੂੰ ਛੱਡ।
ਮੇਰਾ ਨਾਮ ਅਨੰਤਵੀਰ ਸਿੰਘ ਫੱਗੂਵਾਲਾ ਹੈ। ਮੈਂ 18 ਸਾਲ ਦਾ ਹਾਂ ਅਤੇ ਮੈਂ ਅੰਡਰ 19 ਬੋਇਜ਼ ਸ਼ੂਟਿੰਗ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ।
68ਵਾਂ ਜਿਹੜਾ ਭੋਪਾਲ ਦੇ ਵਿੱਚ ਖੇਡਾਂ ਹੋਈਆਂ, ਜਦੋਂ ਤੁਹਾਨੂੰ ਸਨਮਾਨ ਮਿਲਦਾ ਹੈ, ਪਿੰਡ ਨੂੰ ਕਿਵੇਂ ਮਹਿਸੂਸ ਕਰਦੇ ਹੋ?
ਪਿੰਡ ਵਾਲੇ ਬਹੁਤ ਮਾਣ ਮਹਿਸੂਸ ਕਰ ਰਹੇ ਨੇ ਅਤੇ ਸਾਰੇ ਪਿੰਡ ਦੇ ਨਿਵਾਸੀ ਮੇਰੇ ਸਵਾਗਤ ਲਈ ਇੱਥੇ ਆਏ ਨੇ ਅਤੇ ਬਹੁਤ ਸਾਰਾ ਸਤਿਕਾਰ ਉਹਨਾਂ ਵੱਲੋਂ ਮਿਲਿਆ।
ਅੱਜ ਦੇਖਿਆ ਜਦੋਂ ਤੁਸੀਂ RDL ਲਵੇ ਪਹੁੰਚੇ ਤਾਂ ਪੂਰਾ ਭਰਵਾਂ ਸਵਾਗਤ ਕੀਤਾ ਗਿਆ, ਗਾਉਣ ਵਜਾਉਣ ਨਾਲ, ਇੱਕ ਵਿਆਹ ਦੀ ਤਰ੍ਹਾਂ ਲੱਗਿਆ ਸਮਾਗਮ ਅੱਜ।
ਜੀ।
ਕਿੰਨੀ ਕੁ ਮਾਣ ਮਹਿਸੂਸ ਹੁੰਦਾ ਤੁਸੀਂ?
ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪੰਜਾਬ ਵਾਸਤੇ ਗੋਲਡ ਮੈਡਲ ਲੈ ਕੇ ਆਏ ਨੈਸ਼ਨਲ ਵਿੱਚੋਂ।
ਅਨੰਤਵੀਰ ਜੀ, ਤੁਸੀਂ ਜਦੋਂ ਰਾਈਫਲ ਸ਼ੂਟਿੰਗ ਦੀ ਜਦੋਂ ਸਟਾਰਟਿੰਗ ਕਰੀ ਹੈ, ਉਸ ਸਮੇਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਤੇ ਅੱਜ ਤੱਕ ਪਹੁੰਚਣ ਤੱਕ ਕੇ ਕਿੰਨਾ ਕੁ ਜਿਹੜਾ ਸਫ਼ਰ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਸਫ਼ਰ ਕਾਫੀ ਵੱਡਾ ਹੈ। ਮੈਂ ਸ਼ੁਰੂ ਤਾਂ ਛੇਵੀਂ ਕਲਾਸ ਵਿੱਚ ਕੀਤੀ ਸੀ, ਪਰ ਉਦੋਂ ਕੁਛ ਦਿੱਕਤਾਂ ਕਰਕੇ ਅੱਗੇ ਜਾ ਨਹੀਂ ਪਾਏ। ਫਿਰ ਮੈਂ 10ਵੀਂ ਦੇ ਵਿੱਚ ਫਿਰ ਤੋਂ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਫਿਰ ਮੈਡਲਾਂ ਦੀ ਭਰਮਾਰ ਆਈ।
ਅਸੀਂ ਦੇਖਦੇ ਹਾਂ ਵੀ ਬੱਚੇ ਅੱਜ ਦੇ ਜ਼ਮਾਨੇ 'ਚ IPS ਜਾਂ ਫੋਰਨ ਜਾਣਾ ਕਰਦੇ ਨੇ, ਤੁਸੀਂ ਸ਼ੂਟਿੰਗ ਵਾਲਾ ਹੀ ਲਾਈਨ ਕਿਉਂ ਚੁਣੀ?
ਸ਼ੂਟਿੰਗ ਜੀ, IPS ਤੇ ਸ਼ੂਟਿੰਗ ਇੱਕ ਅੱਡ ਅੱਡ ਚੀਜ਼ ਨਹੀਂ ਹੈਗੀ, ਮਤਲਬ ਮੈਂ ਸ਼ੂਟਿੰਗ ਕਰਕੇ ਵੀ IPS line 'ਚ ਜਾ ਸਕਦਾ ਅੱਗੇ।
ਕਿੰਨੇ ਕੁ ਮੈਂ ਅੱਜ ਖੁਸ਼ੀ ਹੋਈ ਜਿਵੇਂ ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਤੁਹਾਡਾ ਲੱਗਿਆ ਤੇ ਸਕੂਲ ਨੂੰ ਵੀ ਅੱਜ ਇੱਕ ਪਿੰਡ ਨੂੰ ਵੀ ਬੜਾ ਮਾਣ ਹੁੰਦਾ, ਕਿਵੇਂ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਅੱਗੇ ਬਣਨ ਦਾ ਕੀ ਟੀਚਾ ਹੁਣ ਤੁਹਾਡਾ ਅੱਗੇ?
ਅੱਗੇ ਦੇਖਦੇ ਹਾਂ, UPSC line, IPS ਕੁਛ ਬਣਾਂਗੇ ਜੀ, ਦੇਸ਼ ਦੀ ਸੇਵਾ ਕਰਾਂਗੇ।
ਮੇਰਾ ਨਾਮ ਗੁਰਦੀਪ ਸਿੰਘ ਫੱਗੂਵਾਲਾ, ਸਾਬਕਾ ਸਰਪੰਚ ਪਿੰਡ ਫੱਗੂਵਾਲਾ।
ਤੇ ਨਾਲ ਤੁਸੀਂ ਟੀਚਰ ਵੀ?
ਹਾਂ, ਮੈਂ ਹਾਂ ਤੁਹਾਡੇ ਪਿੰਡ ਹੀ ਟੀਚਰ ਹਾਂ ਮੈਂ।
ਤੇ ਅਗਰ ਗੱਲ ਕਰੀਏ, ਅੱਜ ਤੁਹਾਡਾ ਬੇਟਾ ਜਦੋਂ ਆਇਆ ਤਾਂ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ, ਦੇਖ ਰਿਹਾ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਪੂਰਾ ਗਾਹ ਪਿਆ, ਅਖਬਾਰਾਂ ਦੀ ਸੁਰਖੀਆਂ ਵੀ ਬਣੇ ਹੋਏ ਹੋ, ਕਿਵੇਂ ਮਹਿਸੂਸ ਕਰਦੇ?
ਬੜਾ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਪ੍ਰਾਪਤੀਆਂ ਕਰਦੇ ਨੇ, ਪਰ ਜਿਵੇਂ ਅਨੰਤਵੀਰ ਨੇ ਦੱਸਿਆ, ਬੜਾ ਔਖਾ ਰਾਹ ਹੈ, ਰਾਹ ਕਾਫੀ ਔਖਾ ਹੈ। ਮਟਰਾਂ ਸਾਹਿਬ ਬੈਠੇ ਨੇ, ਇਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਮਹਿੰਗਾ ਆ ਅਤੇ ਔਖਾ, ਅਤੇ ਇਹ 'ਚ ਪਾਰਸ਼ੈਲਿਟੀ ਬਹੁਤ ਹੈ। ਜਿੱਥੇ ਹੁਣ ਖੇਡਾਂ ਇਹ ਗਿਆ ਬੱਚੇ ਨੇ ਨਹੀਂ ਇਹ ਗੱਲ ਕੀਤੀ, ਪਰ ਉੱਥੇ ਭਾਜਪਾ ਦੀ ਸਰਕਾਰ ਹੈ ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਸਾਨੂੰ 4 ਘੰਟੇ ਮਟਰਾਂ ਸਾਹਿਬ ਵੇਟ ਕਰਨਾ ਪਿਆ ਮੈਡਲ ਕਰਕੇ। ਉਹ ਚਾਹੁੰਦੇ ਸੀ ਵੀ ਅਸੀਂ ਆਪਣੀ ਜਿਹੜੀ ਟੀਮ ਹੈ ਆਪਣੇ ਮੱਧ ਪ੍ਰਦੇਸ਼ ਦੀ, ਉਹਨੂੰ ਫਸਟ ਕੱਢੀਏ। ਬੜਾ ਔਖਾ ਹੈ, ਉੱਥੇ ਸਾਨੂੰ 4 ਘੰਟੇ ਜੱਦੋ ਜਹਿਦ ਕਰਨੀ ਪਈ। ਅਖੀਰ ਨੂੰ ਜਦੋਂ ਅਸੀਂ ਡਟ ਕੇ ਬੈਠ ਗਏ ਪੰਜਾਬ ਵਾਲੇ ਵੀ ਮੈਡਲ ਸਾਡਾ ਪੰਜਾਬ ਦਾ ਬਣਦਾ ਅਤੇ ਤੁਸੀਂ ਮੱਧ ਪ੍ਰਦੇਸ਼ ਵਾਲਿਆਂ ਨੂੰ ਕਿਵੇਂ ਦੇ ਦੋਗੇ? ਇਸ ਕਰਕੇ ਫਿਰ ਸਾਨੂੰ ਨਾ ਦੋ ਤਾਂ ਟ੍ਰੇਨਾਂ ਮਿਸ ਹੋ ਗਈਆਂ ਸਾਡੀਆਂ ਜਿਹੜੇ ਬੁਕਿੰਗ ਕਰਵਾਈ ਹੋਈ ਸੀਗੀ। ਪੈਸਾ ਬੜਾ ਲੱਗਦਾ, ਬਹੁਤ ਮਹਿੰਗਾ ਕੰਮ ਹੈ। 2.75 ਲੱਖ ਦੀ ਰਾਈਫਲ ਆਈ ਹੈ ਅਤੇ ਬਾਕੀ ਜਿਹੜਾ ਸਮਾਨ ਹੈ ਕਾਫੀ ਮਹਿੰਗਾ ਹੈ। ਸਰਕਾਰ ਨੂੰ ਚਾਹੀਦਾ ਵੀ ਬੱਚੇ ਤਾਂ ਕਰ ਲੈਣਗੇ, ਪਰ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਅਤੇ ਬੜਾ ਖਰਚਾ ਹੁੰਦਾ। ਸਰਕਾਰ ਇਸ ਵੱਲ ਧਿਆਨ ਦੇਵੇ, ਜਿਹੜੇ ਹੋਰ ਵੀ ਟੈਲੈਂਟਡ ਬੱਚੇ ਨੇ, ਜਿਵੇਂ ਅਨੰਤਵੀਰ ਨੇ ਕਿਹਾ ਵੀ ਰੇਂਜਾਂ ਖੋਲ੍ਹਣ ਉਹਨਾਂ ਵਾਸਤੇ ਅਤੇ ਵੱਧ ਤੋਂ ਵੱਧ ਰੇਂਜ ਹੋਵੇ, ਬੱਚੇ ਪ੍ਰੈਕਟਿਸ ਕਰਨ, ਇਕੱਲੀ ਸ਼ੂਟਿੰਗ ਦੀ ਨਹੀਂ, ਬਾਕੀਆਂ ਦੀ ਵੀ ਹੋਵੇ। ਅਤੇ ਬਹੁਤ ਵੱਡੀ ਇਹ ਪ੍ਰਾਪਤੀ ਪੰਜਾਬ ਦੇ ਲਈ ਹੈ ਜੇਕਰ ਆਉਣ ਪੰਜਾਬ ਦੇ ਲੋਕੀ। ਨਹੀਂ, ਮੈਂ ਉੱਥੇ ਦੇਖਿਆ 28 ਸਟੇਟਾਂ ਦੇ ਬੱਚੇ ਆਏ, ਕਈ ਤਾਂ 50-50 ਸਕੋਰ ਕਰਕੇ ਆਊਟ ਹੋ ਗਏ, ਬਾਹਰ ਚਲੇ ਗਏ, ਕਈਆਂ ਨੇ ਦੋ ਸਕੋਰ ਕੀਤਾ। ਜਾਣੀ ਇਹ ਮਿਹਨਤ ਵਾਲਾ ਕੰਮ ਹੈ ਕਾਫੀ, ਇਹਦੇ 'ਤੇ ਆਪਾਂ ਨੂੰ ਪੈਸਾ ਇਨਵੈਸਟ ਕਰਨਾ ਪਊਗਾ ਸਰਕਾਰ ਨੂੰ, ਜੇ ਬੱਚਿਆਂ ਦੀ ਪ੍ਰਾਪਤੀ ਵੱਲ ਆਪਾਂ ਨੇ ਧਿਆਨ ਦੇਣਾ, ਜੇ ਪੰਜਾਬ ਦਾ ਆਪਾਂ ਨੇ ਮਾਣ ਵਧਾਉਣਾ ਹੈ।
ਅਗਰ ਗੱਲ ਕਰੀਏ ਆਪਣੇ ਭਵਾਨੀਗੜ੍ਹ ਨਜ਼ਦੀਕ ਏਰੀਆ ਦੇ ਵਿੱਚ ਕੋਈ ਵੀ ਸ਼ੂਟਿੰਗ, ਜੇਕਰ ਗੱਲ ਕਰੀਏ ਕੋਈ ਕੋਚਿੰਗ ਵਗੈਰਾ, ਬੜੀ ਪ੍ਰੋਬਲਮ ਹੈ।
ਨਹੀਂ, ਹੈ ਨਹੀਂ।
ਦੇਖਦੇ ਜੀ?
ਬਿਲਕੁਲ ਹੀ ਨਹੀਂ ਹੈਗੀ ਜੀ। ਮੈਂ ਵੀ ਮੱਧ ਪ੍ਰਦੇਸ਼ ਦੇ ਵਿੱਚੋਂ ਜਿਹੜਾ ਆਪਣਾ ਮਹਾਰਾਸ਼ਟਰ ਦੇ ਵਿੱਚ ਕੋਚ ਹੈਗਾ, ਉਹ ਆਉਂਦੇ ਨੇ ਟਾਈਮ ਟੂ ਟਾਈਮ। ਕਦੇ ਇਹਨੂੰ ਲੈ ਕੇ ਜਾਂਦਾ ਮੈਂ ਸੰਗਰੂਰ, ਕਦੇ ਬਰਨਾਲੇ ਲੈ ਕੇ ਜਾਂਦਾ, ਕਦੇ ਚੰਡੀਗੜ੍ਹ ਲੈ ਕੇ ਜਾਂਦਾ, ਕਿਤੇ ਨਾ ਕਿਤੇ ਲਿਜਾਣਾ ਪੈਂਦਾ ਬੜੀ ਦੂਰ। ਮੈਂ ਸਕੂਲੋਂ 3 ਵਜੇ ਆਉਂਦਾ ਸੀ, 4 ਵਜੇ ਇਹਨੂੰ ਪਹਿਲਾਂ ਇਹ ਸਕੂਲ ਜਾਂਦਾ, ਸਕੂਲ ਤੋਂ ਬਾਅਦ ਇਹਨੂੰ ਮੈਂ ਇਹ ਜਾਂਦਾ ਟਿਊਸ਼ਨ 'ਤੇ, ਉੱਥੋਂ ਮੈਂ ਚੱਕ ਕੇ ਇਹਨੂੰ ਰੇਂਜ ਲੈ ਕੇ ਜਾਂਦਾ। ਰੇਂਜ ਤੋਂ ਬਾਅਦ ਅਸੀਂ 7 ਵਜੇ ਪਿਓ ਪੁੱਤ ਦੋਏ ਮੁੜਦੇ ਵੀ ਇਹ ਬੱਚਾ ਜੇ ਨਿਆਣਾ ਵੀ ਮੋਟਰਸਾਈਕਲ ਚਲਾਊਗਾ, ਐਕਸੀਡੈਂਟ ਹੋ ਜਾਊਗਾ। ਜਦੋਂ ਤੱਕ ਇਹ 18 ਸਾਲ ਦਾ ਨਹੀਂ ਹੋਇਆ, ਮੈਂ ਇਹਨੂੰ ਨਾਲ ਨਾਲ ਗੱਡੀ 'ਤੇ ਕਦੇ ਉੱਧਰ ਲੈ ਕੇ ਜਾਣਾ, ਕਦੇ ਉੱਧਰ ਲੈ ਕੇ ਜਾਣਾ। ਕਾਫੀ ਮਿਹਨਤ ਦਾ ਕੰਮ ਹੈ।
ਮੇਰਾ ਲਾਸਟ ਸਵਾਲ ਇੱਕ ਹੈ, ਜਿਹੜੇ ਬੱਚੇ ਨੇ ਡਾਕਟਰ ਦਾ ਬੇਟਾ ਡਾਕਟਰ ਬਣਦਾ, ਟੀਚਰ ਦਾ ਬੇਟਾ ਟੀਚਰ, ਪਰ ਜੇ ਅਗਰ ਗੱਲ ਕਰੀਏ ਇੱਥੇ ਡਿਫਰੈਂਟ ਕਿਉਂ ਪਿਆ ਲੱਗਦਾ?
ਨਹੀਂ, ਇਹ ਤਾਂ ਨਹੀਂ, ਮੈਂ ਵੀ ਗੋਲਡ ਮੈਡਲ ਜਿੱਤਿਆ ਹੈਗਾ ਜ਼ਿਲ੍ਹੇ ਦੇ ਵਿੱਚੋਂ ਅਤੇ ਰਾਜਨੀਤੀ ਦੇ ਵਿੱਚ ਇਹ ਵੀ ਰੱਖਦਾ ਹੈ, ਰੁਚੀ ਰੱਖਦਾ ਹੈ। ਇਹ ਤੇ ਨਹੀਂ ਹੈਗਾ ਵੀ ਇਹ ਹੋਰ ਵੱਖਰੀ ਲਾਈਨ ਨਹੀਂ ਅਤੇ ਇੱਕੋ ਲਾਈਨ ਹੈ। ਅਤੇ ਇੱਛਾ ਵੀ ਹੈ ਮੇਰੀ ਵੀ ਬੇਟਾ ਅੱਗੇ UPSC ਦੇ ਵਿੱਚ ਜਾਵੇ, ਇਹਦਾ ਇੰਟਰਸਟ ਵੀ ਹੈ। ਮੈਂ ਇਹਨੂੰ ਡਾਕਟਰੀ ਵਾਲੇ ਪਾਸੇ ਨਹੀਂ ਪਾਇਆ, ਬਣ ਸਕਦਾ ਇਹ ਉੱਧਰ ਵੀ, ਸੌਖਾ ਕੰਮ ਹੈ ਮੈਡੀਕਲ ਵਾਲਾ।
ਦੇਖਿਆ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਬੰਦਾ ਨਾ ਆਉਣਾ, ਸਵਾਗਤ ਕਰਨਾ ਵੀ ਇੱਕ ਸਭ ਤੋਂ ਬੜੀ ਗੱਲ ਕਹੀ ਤਾਂ ਕਿਵੇਂ ਮਹਿਸੂਸ?
ਚਲੋ ਜੀ, ਉਹਨਾਂ ਦਾ ਵੀ ਧੰਨਵਾਦ ਜਿਹੜੇ ਨਹੀਂ ਆਏ, ਜਿਹੜੇ ਦੋਸਤ ਮਿੱਤਰ ਆਏ ਨੇ, ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ। ਜਿਹੜਾ ਕੋਈ ਨਹੀਂ ਆਇਆ ਤਾਂ ਆਪਾਂ ਕੀ ਕਹਿ ਸਕਦੇ ਹਾਂ ਕਿਸੇ ਨੂੰ, ਬੁਲਾਇਆ ਤਾਂ ਨਹੀਂ ਜਾ ਸਕਦਾ। ਤੇ ਮੇਰੇ ਬੇਟੇ ਦੀ ਜਾਂ ਪਿੰਡ ਦੀ ਇਹ ਮਾਣ ਵਾਲੀ ਗੱਲ ਹੈ, ਸਾਰੇ ਪਿੰਡ ਦੇ ਖੜੇ ਨੇ ਇੱਥੇ, ਇਲਾਕੇ ਦੇ ਖੜੇ ਨੇ, ਇਲਾਕੇ ਦੇ ਖੜੇ ਨੇ, ਸਾਰੇ ਖੜੇ ਨੇ।
ਅਗਰ ਗੱਲ ਕਰੀਏ ਬੜੀ ਗੱਲ ਹੈ ਜੀ।
ਚਲੋ ਧੰਨਵਾਦ ਉਹਨਾਂ ਦਾ, ਮੈਸੇਜ ਤਾਂ ਸਾਰਿਆਂ ਕੋਲੇ ਗਿਆ ਹੋਇਆ ਹੈ।
ਓਕੇ।
ਹਾਂਜੀ।
ਸਰਪੰਚ ਸਾਹਿਬ, ਅਨੰਤਵੀਰ ਜੀ ਜਿੱਤ ਕੇ ਆਏ ਨੇ ਅੱਜ ਗੋਲਡ ਮੈਡਲ, ਕੀ ਕਹੋਗੇ?
ਹਾਂਜੀ। ਮੈਂ ਤਾਂ ਖੁਸ਼ੀ ਦਾ ਤਾਂ ਕੋਈ ਅੱਜ ਦੇਖੋ ਟਿਕਾਣਾ ਹੀ ਨਹੀਂ ਹੈ। ਸਾਡੇ ਪਿੰਡ ਲਈ ਕੋਈ ਟਿਕਾਣਾ ਨਹੀਂ ਖੁਸ਼ੀ ਦਾ ਤਾਂ। ਇਲਾਕੇ ਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਸਾਡਾ ਬੱਚਾ ਅਨੰਤਵੀਰ ਬੜੀ ਵੱਡੀ ਪ੍ਰਾਪਤੀ ਕਰਕੇ ਆਇਆ ਹੈ। ਅਸੀਂ ਤਾਂ ਇਹੀ ਇਹਦੇ ਲਈ ਦੁਆਵਾਂ ਕਰਦੇ ਹਾਂ ਵੀ ਅੱਗੇ ਵੀ ਇਹ ਸਾਡੇ ਪਿੰਡ ਲਈ, ਪੰਜਾਬ ਲਈ, ਭਾਰਤ ਲਈ ਵਧੀਆ ਖੇਡੇ ਅਤੇ ਮਾਣ ਸਨਮਾਨ ਇਹਨੂੰ ਇਸ ਤਰ੍ਹਾਂ ਹੀ ਮਿਲਦਾ ਰਹੇ। ਅਸੀਂ ਤਾਂ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਬੱਚਿਆਂ ਦਾ ਵੱਧ ਚੜ੍ਹ ਕੇ ਸਨਮਾਨ ਕਰਨਾ ਚਾਹੀਦਾ। ਸਰਕਾਰ ਦਾ ਕੋਈ ਨੁਮਾਇੰਦਾ ਆਉਣਾ ਚਾਹੀਦਾ ਸੀ ਅੱਜ, ਇਸ ਬੱਚੇ ਦੀ ਹੌਸਲਾ ਅਫਜ਼ਾਈ ਹੋਰ ਵੀ ਵੱਧਦੀ। ਪਿੰਡ ਦਾ ਤਾਂ ਸਾਰਾ ਹੀ ਇਕੱਲਾ ਇਕੱਲਾ ਬੱਚਾ ਉਰੇ ਆਇਆ ਹੋਇਆ, ਇਲਾਕੇ ਦੇ ਵੀ ਬਹੁਤ ਸੱਜਣ ਆਏ ਨੇ, ਦੂਰੋਂ ਨੇੜਿਓਂ ਚੱਲ ਕੇ ਆਏ ਨੇ ਬੱਚੇ ਨੂੰ ਹੌਸਲਾ ਅਫਜ਼ਾਈ ਕਰਨ। ਅਸੀਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਤਾਂ ਸਾਡੇ ਲਈ ਤਾਂ ਸਾਡੇ ਪਿੰਡ ਲਈ ਬਹੁਤ ਮਾਣ ਮਹਿਸੂਸ ਹੈ।